ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ, ਤੇ ਕੋਟਕਪੂਰਾ ਸ਼ਹਿਰ ਆ, ਬੱਸ ਅੱਡੇ ਦੇ ਨਜ਼ਦੀਕ ਆ, ਚੋਪੜੇ ਮੁਹੱਲੇ ਦੇ ਵਿੱਚ ਮੌਜੂਦ ਆ ਇਸ ਟਾਈਮ। ਤੇ ਮਿੱਤਰੋ ਅਮਨਦੀਪ ਬਾਈ ਦੇ ਘਰੇ ਆ, ਵਪਾਰ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਪੰਜ ਜਾਨਵਰਾਂ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਮਿੱਤਰੋ। ਦੋ ਤੁਹਾਨੂੰ ਗਾਵਾਂ ਵਿਖਾ ਦੇਣੀਆਂ ਤੁਹਾਡੇ ਫੁੱਲ ਕੰਮ ਦੀਆਂ, ਔਰ ਤਿੰਨ ਤੁਹਾਨੂੰ ਮੱਝਾਂ ਵਿਖਾ ਦੇਣੀਆਂ। ਤਿੰਨਾਂ ਮੱਝਾਂ ਦੇ ਬਾਰੇ ਜਾਣਕਾਰੀ ਲੈ ਲੈਣੀ ਅੱਜ, ਤੋਕੜਾਂ ਗੱਭਣਾਂ ਕਿੰਨੀਆਂ ਤੇ ਸੱਜਰਾਂ ਕਿੰਨੀਆਂ, ਸਾਰੀ ਗੱਲਬਾਤ ਕਰਦੇ ਆ। ਮਿਲਦੇ ਆ ਆਪਾਂ ਬਾਈ ਨੂੰ, ਸ਼ੁਰੂਆਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਐ ਵਧੀਆ ਬਾਈ, ਚੜ੍ਹਦੀ ਵਧੀਆ ਵਧੀਆ।
ਸਿਹਤਾਂ ਘਰ ਪਰਿਵਾਰ? ਚਲੋ ਸ਼ੁਕਰ ਆ ਰੱਬ ਦਾ ਬਾਈ। ਤੇ ਬਾਈ ਅਮਨਦੀਪ, ਫਿਰ ਪਹਿਲਾਂ ਵਾਲੇ ਜਾਨਵਰ ਹੋ ਗਏ ਸੀ ਸੇਲ ਬਾਈ?
ਉਹ ਬਾਈ ਉਦਾਂ ਹੀ ਹੋ ਗਏ ਸਿਰ।
ਠੀਕ ਆ ਬਾਈ, ਠੀਕ ਆ।
ਹੂੰ
ਤੇ ਬਾਈ ਅਮਨਦੀਪ, ਜਿਹੜੀ ਉਹ ਪਰਲੀ ਕੰਨੀ ਵਾਲੀ ਮੈਂਹ ਆ ਹਨਾ, ਉਹਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਗੱਭਣ ਆ?
ਹਾਂ, ਉਹਨੂੰ ਬਾਈ 20 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ।
ਦੁੱਧੋਂ ਡਰਾਈ ਆ ਹੈ।
ਦੋ ਡਰਾਈ ਹੋਈ ਉਹ ਆਪ ਹੀ ਛੱਡੀ ਯਾਰ।
20 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ। ਅੱਜ ਆਪਾਂ ਵੀਡੀਓ ਬਣਾ ਰਹੇ ਆ 11 ਤਰੀਕ ਨੂੰ, ਵੀ ਮੰਨ ਲਓ 9ਵਾਂ ਦਿਨ ਨੂੰ 8ਵੇਂ ਮਹੀਨੇ ਚ ਐਂਟਰੀ ਕਰ।
ਹਾਂ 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 ਹਾਂ, 3 ਮਹੀਨੇ ਰਹਿ ਜਾਂਦੇ ਮਗਰ ਸੂਣ ਚੋਂ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਸੂਏ ਕਿੰਨਵੇਂ ਲਈ ਇਹ ਗੱਭਣ ਹੋਊਗੀ?
ਦੂਜਾ ਸੂਆ ਸੂ ਗਈ, ਪਹਿਲਾਂ ਨਾ ਝੋਟੀ ਦੂਜਾ ਸੂਗੀ।
ਪਹਿਲਾਂ ਝੋਟੀ, ਦੂਜਾ ਸੂਆ ਸੂਗੀ। ਠੀਕ ਹੈ। ਕੱਦ ਕੁੱਦ ਬਹੁਤ ਆ ਝੋਟੀ ਦਾ ਨਾ ਬਾਈ। ਇਹ ਫਿਰ ਉਧਰੋਂ ਆਈ ਹੈ ਕਿ ਇੱਧਰ ਦੀ ਆ?
ਹਾਂ ਬਸ ਨਹੀਂ, ਇਹ ਨਹੀਂ ਇੱਧਰ ਉਧਰ ਦੀ, ਰਾਜਸਥਾਨ ਦੀ ਹੈ ਇਹ ਰਾਜਸਥਾਨ।
ਰਾਜਸਥਾਨ ਦੀ ਆ। ਠੀਕ ਆ ਬਾਈ। ਤੇ ਬਾਈ ਇਹਨੇ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ?
ਬਈ ਇਹ 14 ਲੀਟਰ ਦਾ ਚੋਣਾ ਚੋਇਆ ਬੰਦਿਆਂ ਨੇ।
ਚੋਇਆ ਦਿੱਤਾ ਹੋਊਗਾ। ਝੋਟੀ ਲਬਾਸ ਲਬੂਸ ਦੀ ਬਹੁਤ ਚੰਗੀ ਹੈ ਨਾ ਬਾਈ।
ਹਾਂ ਹਾਂ, ਨਹੀਂ ਨਹੀਂ, 14 ਲੀਟਰ ਚੰਗਾ ਚੋਇਆ ਉਹਨਾਂ ਨੇ, ਇਹ ਕਹਿਣ ਦੀ ਗੱਲ ਨਹੀਂ, ਚੋਇਆ।
ਤੇ ਇਹ ਕਿੰਨੇ, ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ 65,000 ਰੁਪਏ ਮੁੱਲ
65,000 ਰੁਪਈਆ ਮਾਨਤਨ ਲੈ।
ਕਰ ਦਿਆਂਗੇ ਜੋ ਮਾੜਾ ਮੋਟਾ ਜਾਇਜ਼ ਮੁੱਲ ਮੰਗਿਆ ਤਾਂ ਕੋਈ ਬਾਹਲਾ ਨਹੀਂ ਆਪਾਂ ਘਟਾਉਣ ਵਧਾਉਣਾ।
ਠੀਕ ਆ ਫਿਰ ਤਾਂ ਯਾਰ। ਨਹੀਂ ਮੈਂ ਨਹੀਂ, ਠੀਕ ਹੈ ਯਾਰ, ਮੈਨੂੰ ਵੀ ਪਤਾ ਬਾਈ ਇੰਨੇ ਦਾ ਕੌਣ ਦਿੰਦਾ ਅੱਗੋਂ ਹਨਾ। ਲੈ ਮਿੱਤਰੋ, ਰਾਜਸਥਾਨ ਦੀ ਝੋਟੀ ਆ, 14 ਕਿਲੋ ਦੁੱਧ ਦਾ ਸੱਜਰ ਦਾ ਰਿਕਾਰਡ ਆ, ਤੇ 8ਵਾਂ ਮਹੀਨਾ ਲੱਗਣਾ ਇਹਨੂੰ ਵੀ, 8ਵਾਂ ਮਹੀਨਾ 20 ਤਰੀਕ ਨੂੰ ਲੱਗ ਜੂ।
ਹਾਂ, ਅੱਠਵਾਂ।
ਕਹਿਣ ਤੋਂ ਭਾਵੇਂ ਆ ਵੀ ਡੇਢ ਕੁ ਮਹੀਨਾ, 2 ਮਹੀਨੇ ਤੁਹਾਨੂੰ ਪੱਠੇ ਪਾਉਣੇ ਪੈਣਗੇ ਤੇ ਫਿਰ ਤੁਸੀਂ ਸੱਜਰ ਦੇ ਮਾਲਕ ਬਣ ਜਾਣਾ 65,000 ਦੇ ਵਿੱਚ। ਮਿੱਤਰੋ ਦੇ ਵਿੱਚੋਂ ਮਾਨਤਾਨ ਵੀ ਬਾਕੀ ਆ। ਇਹ ਪਹਿਲੇ ਨੰਬਰ ਤੇ ਝੋਟੀ ਆ। 2 ਨੰਬਰ ਤੇ ਜਿਹੜੀ ਬਾਈ?
ਇਹ ਬਈ ਦੂਜੇ ਸੂਏ ਝੋਟੀ ਸੂਈ ਆ, ਪਰਸੋਂ ਸੂਈ ਆ, ਤੇ ਦੁੱਧ 9 ਕਿਲੋ ਬੋਲਾ ਹੋਊਗਾ ਜੇ।
ਅੱਛਾ, 9 ਕਿਲੋ ਬੋਲਾ ਇਹਦੇ ਥੱਲੇ ਤਿਆਰ ਆ ਹੈ।
ਹਾਂ, ਜਮਾਂ ਤਿਆਰ ਹੋ।
ਤੇ ਚਵਾਈ ਚੁਈ ਦੀ ਕਿਵੇਂ ਆ ਵੀਰੇ?
ਚਵਾਈ ਤਾਂ ਬਹੁਤ ਵਧੀਆ ਚੰਗੀ ਆ।
ਠੀਕ ਆ ਬਾਈ।
ਹਾਂ,
ਤੇ ਮਾੜਾ ਕਿੰਨਾ ਦੁੱਧ ਦੇ ਦੂਗੀ ਪੀਕ ਲੈਵਲ ਦਾ? ਦੇ ਦੂ 12 ਕੁ ਕਿਲੋ?
ਬਰਾਉਣ ਆ ਖੁੱਲਾ ਦੇ ਦੂ 12 ਕਿਲੋ, 12 ਕਿਲੋ ਸਾਹਿਬ 4 ਦਿਨ ਆਪਣੇ ਖੜ ਕੇ 12 13 ਚਵਾ ਕੇ ਦੇ ਦਾਂਗੇ ਆਪਾਂ।
ਮੰਨ ਲਾ ਲੇਵੇ ਵਾਲੀ ਝੋਟੀ ਆ ਹਨਾ, ਡਰਦੀ ਆ ਥੋੜੀ ਜਿਹੀ ਨਾ।
ਹਾਂ ਹਾਂ, ਉਹ ਸੂਈ ਕਰਕੇ ਨਾ ਬਹੁ ਕਰਦਾ ਜਾਪੇ ਜਾਏ ਮੈਂ ਨਾਲੇ ਨਾ ਥਣ ਥੁਣ ਵੇਖ ਕੇ ਮੈਂ ਪਿਆ।
ਲੇਵਾ ਲੂਵਾ ਬਹੁਤ ਚੰਗਾ ਹਨਾ ਬਾਈ, ਥੋੜਾ ਜਿਹਾ ਧੱਕ ਗਾਂਹ ਨੂੰ ਲੈ ਗਈ ਹਨਾ।
ਹਾਂ, ਉਹ ਐ ਵੇਖ ਕੇ ਨੇ ਗੈਠ ਗੈਠ ਤੇ ਥਣ ਪਿਆ ਝੋਟੀ ਦਾ।
ਹੂੰ ਹੂੰ ਬਾਈ ਇਹ ਕਿੰਨੇ ਦੀ ਦੇ ਦਈਏ ਅਮਨ ਬਾਈ?
ਇਹ 85,000 ਮੁੱਲ ਦਾ,
85,000 ਮੁੱਲ ਆ, ਮਾਨਤਾਨ ਇਹਦੇ ਵਿੱਚ ਬਾਈ?
ਮਾੜਾ ਮੋਟਾ ਜਿਹਾ ਹੋਊਗਾ, ਬਾਹਲਾ ਨਹੀਂ ਹੋਣਾ।
ਠੀਕ, ਹਾਂ ਠੀਕ, ਸੱਜਰ ਝੋਟੀ ਆ।
ਹਾਂ,
ਲੈ ਮਿੱਤਰੋ, 85,000 ਦੇ ਵਿੱਚ ਝੋਟੀ 12-13 ਕਿਲੋ ਵਾਲੀ ਸੱਜਰ ਉਹ ਵੀ।
ਦੂਜਾ ਸੂਆ ਝੋਟੀ ਆ, ਥਣ ਥੁਣ ਵੇਖ ਕਿਵੇਂ ਗੈਠ ਗੈਠ ਦੇ ਚਾਰੇ ਪਏ ਥਣ ਪਿਆ ਦਾ।
ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਬਈ,
ਕੱਟਾ ਇਹਦੇ ਮਗਰ। ਚਵਾਈ ਫਿਰ ਐ ਜਮਾ ਓਕੇ?
ਮੇਰਾ ਚਵਾਈ ਦਾ ਜਮਾ ਰੂਮ ਵਰਗੀ ਪੋਲੀ ਆ
ਹਾਂ, ਜੇ ਕੋਈ ਆਨਲਾਈਨ ਮੰਗਾ ਲਵੇ ਬਾਈ ਫਿਰ ਕੋਈ ਲੰਬਾ ਤਾਂ?
ਬਾਈ। ਅੱਗੇ ਹੀ ਭੇਜੀ ਆਪਾਂ ਕੋਈ ਇੱਕ ਚੱਕਰ ਨਹੀਂ।
ਠੀਕ ਆ, ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਦੂਜਾ ਸੂਆ ਸੂਈ ਆ, ਤੀਜਾ ਦਿਨ ਸੂਈ ਨੂੰ ਆ, 9 ਕਿਲੋ ਬੋਲਾ, 85,000 ਰੇਟ ਆ। ਆ ਬਾਈ ਜੇ 3 ਨੰਬਰ ਤੇ ਮੈਂ ਜਿਹੜੀ ਬਾਈ,
ਇਹ ਬਾਈ 7 ਮਹੀਨੇ ਦੀ ਗੱਭ ਹੈ ਇਹ, ਇੱਕ ਟਾਈਮ ਦੁੱਧ ਦਿੰਦੀ ਹੈ 4 ਕਿਲੋ, 3.5 4 ਕਿਲੋ ਦੁੱਧ ਹੈਗਾ।
ਅੱਛਾ ਇੱਕ ਟਾਈਮ ਦਿੰਦੀ ਆ, ਥਣ ਪਾਸ ਕਰਾਉਂਦੀ ਆ। ਅੱਛਾ, ਫਿਰ ਤਾਂ ਚਾਹ ਵੀ ਬਣਾਉਂਦੀ ਆ ਕਿ?
ਹਾਂ ਹਾਂ, 3.5 4 ਕਿਲੋ ਦੁੱਧ ਹੈਗਾ ਇੱਕ ਟਾਈਮ।
ਠੀਕ ਆ ਬਾਈ, ਠੀਕ ਆ। ਇਹ 7 ਮਹੀਨਿਆਂ ਦੀ ਆ, ਕਿੰਨੀ ਤਰੀਕ ਨੂੰ? ਸੱਤਵਾਂ 1 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਲੱਗ ਜੂਗਾ, 7 ਮਹੀਨੇ ਕੰਪਲੀਟ ਹੋ ਗਏ।
ਇਹਨੂੰ 1 ਤਰੀਕ ਨੂੰ ਆ ਲੱਗੂਗਾ 8ਵਾਂ। ਹਾਂ ਹਾਂ, 7 ਮਹੀਨੇ ਪੂਰੇ।
ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਵੀ 65,000 ਹੀ ਮੁੱਲ
ਇਹਦਾ ਵੀ 65,000। ਜੇ ਕੋਈ ਗੱਬਣਾ ਦੋਵੇਂ ਜੋੜਾ ਲੈਣ ਵਾਲਾ ਆ ਜਾਵੇ ਵੀ ਮਾਨ ਤਾਨ ਦੇ ਦੇ।
ਕਰ ਦਿਆਂਗੇ
ਤੇ ਇੱਕ ਕੰਮ ਵੀਰੇ, ਚੈੱਕ ਕਰਾਏ ਤੋਂ ਬਿਨਾਂ ਨਾ ਦੇ।
ਬਾਈ। ਚੈੱਕ ਆਪਣੀਆਂ ਕਰਾਈਆਂ, ਵੀਡੀਓ ਹੀ ਬਣਾਈਆਂ ਆਪਣੀਆਂ, ਆਪਾਂ ਚੈੱਕ ਕਰਾ ਕੇ ਦਿੰਦੇ ਹੁੰਦੇ ਹਰ ਇੱਕ ਨੂੰ।
ਹਾਂ, ਪਰ ਤੂੰ ਇੱਥੇ ਕਰਵਾ। ਹਾਂ, ਚੈੱਕ ਕਰਾਏ ਤੋਂ ਬਿਨਾਂ ਮੇਰਾ ਬਾਈ ਬਣ ਕੇ ਨਾ ਦਾ ਹਾਂ, ਬਾਅਦ ਦੀਆਂ ਗੱਲਾਂ ਨਾ।
ਨਹੀਂ ਨਹੀਂ, ਦਿੰਨੇ ਆਪਾਂ ਚੈੱਕ ਕਰਾਏ ਤੇ ਕਰਾ ਕੇ ਆ, ਕਿਉਂਕਿ ਆਪਾਂ ਅਗਲੇ ਨੂੰ ਪਹਿਲਾਂ ਕਹੀਦਾ ਵੀ ਖਾਲੀ ਦੇ ਪੈਸੇ ਮੇਰੇ ਤੇ ਗੱਭਣੇ ਤੁਹਾਡੇ।
ਹਾਂ ਹਾਂ, ਮੈਂ ਲੇਵਾ ਲੂਆ ਬਹੁਤ ਮੈਂ ਥੱਲੇ ਹਨਾ।
ਨਹੀਂ ਨਹੀਂ, ਮੈਂ ਬਹੁਤ ਚੰਗੀ ਆ ਦੁੱਧ, ਮੈਂ 15 ਕਿਲੋ ਦੀ ਗਰੰਟੀ ਇਹਦੀ।
ਮੈਂ ਪੜੀ ਵੀ ਆ ਯਾਰ ਨਿੱਗਰ ਇਹਦੀ ਸੱਜਰ ਦੀ ਹੈ, ਦਿੱਤਾ ਹੋਊਗਾ ਮੈਂ ਠੋਸ ਬਹੁਤ ਆ ਯਾਰ।
ਹਾਂ, 15 ਕਿਲੋ ਦਿੰਦੀ ਰਹੀ ਮੈਂ।
ਇਹ 65,000 ਚ ਮਾਨਤਾਨ ਹੋ ਜਾਊਗਾ ਬਾਈ?
ਉਹ ਕਰ ਦਿਆਂਗੇ ਬਈ, ਉਹ ਕੋਹੜਾ ਮੂੰਹ ਮੰਗੇ ਹਰ ਵਾਰ ਮਿਲਦਾ ਨਹੀਂ, ਮੌਤ ਨਹੀਂ ਮਿਲਦੀ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ। ਲੈ ਮਿੱਤਰੋ, 4 ਕਿਲੋ ਦੁੱਧ ਇੱਕ ਟਾਈਮ ਦਾ ਇਹਦੇ ਥੱਲੇ, 65,000 ਹੀ ਇਹਦਾ ਮੁੱਲ। ਇਹ ਹੋ ਗਈਆਂ ਤਿੰਨ ਮੱਝਾਂ ਅੱਜ ਦੀ ਵੀਡੀਓ ਦੀਆਂ, ਤੇ ਹੁਣ ਆ ਗਈਆਂ ਗਾਵਾਂ ਦੀ ਸ਼ੁਰੂਆਤ। ਬਾਈ ਲਾਲ ਬੈਠ ਥੱਲੇ ਕਿੰਨਾ ਦੁੱਧ ਆ, ਕਿੰਨੇ ਦਿਨਾਂ ਸੂਈ ਆ?
ਇਹ ਚਲੇ ਬਈ 14 ਕਿਲੋ ਹੋਊਗਾ ਬੋਲਾ।
ਠੀਕ ਹੈ, ਕਿੱਦਣ ਸੂਈ ਆ ਬਾਈ?
ਇਹ ਪਰਸੋਂ ਸੂਈ ਆ ਬਲਾ ਇਹਦਾ ਮੇਰਾ, ਉਹ
ਹਾਂ, ਮੈਲਾ ਮਾਰਦੀ ਹੈ ਤਾਂ ਬਾਈ। ਕੱਢੀ ਬਾਹਰੋਂ ਤੋਰੀ ਵੀਰੇ।
ਪਰਸੋਂ ਸੂਈ ਆ, ਨਾਲੋਂ ਨਾਲ ਬੱਚੇ ਦੇ।
ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਚੁਆਈ ਜੀ ਬਹੁਤ ਵਧੀਆ ਬੈਠਦੀ, ਵੱਛਾ ਵੱਛਾ ਦੇ।
ਬੱਚਾ ਮਗਰ ਕੇ ਬੱਚੀ ਬਾਈ? ਠੀਕ ਆ ਬਾਈ। ਤੇ ਬਾਈ ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ 62,000 ਰੁਪਏ ਮੁੱਲ
ਮੁੱਲ 62,000 ਮਾਨਤਾ ਨਹੀਂ ਇਹਦੇ ਵਿੱਚੋਂ ਬਾਈ।
ਕਰ ਦਿਆਂਗੇ।
ਠੀਕ ਹੈ, ਇਹ ਵੀ ਗਰਮੀ ਨਹੀਂ ਮੰਨਦੀ ਹੋਣੀ ਹਨਾ, ਧੁੱਪੇ ਖੜੀਆਂ।
ਨਾ ਜਬ ਤਰ੍ਹਾਂ ਉਹਨੇ ਪਿਖੜੇ ਸੀ ਆਹ ਮੜੀ ਕਰਦੀ ਦਾ ਜਮੇ ਜਮੇ ਨਹੀਂ ਗਰਮੀਆਂ।
ਹਾਂ, ਇਹ ਦੁੱਧ 17-18 ਕਿਲੋ ਦੇ ਜੂਗੀ ਬਾਈ?
ਆਰਾਮ ਨਾਲ ਆਰਾਮ ਨਾਲ, ਜੇ ਪਹਿਲਾਂ ਨਾ ਵੱਛੀ ਆ ਯਾਰ, ਪਹਿਲਾਂ ਨਾ।
ਪਹਿਲਾਂ ਨਹੀਂ ਆ। ਠੀਕ ਆ ਬਾਈ, ਫਿਰ ਤਾਂ ਯਾਰ ਹਨਾ।
ਹਾਂ, ਬੈਠ ਮੈਂ ਨਾ ਜਮਾ ਠੰਡੀ ਸੀ ਲਾ, ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਹਾਂ, ਸੀਰਾ ਚੋਣ ਚੜਨ ਨੂੰ ਬਾਈ। ਹੂੰ ਹੂੰ ਕੱਦ ਵੀ ਆ ਯਾਰ। ਵੈੜ ਇੱਕ ਗੱਲ ਹੈਗੀ ਬਾਈ, ਵੈੜ ਤੋਂ ਆਇਰ ਸ਼ਹਿਰ ਦੇ ਬੱਚੇ ਲੈ ਲਾ, ਐਰ ਸ਼ਹਿਰ ਦੇ ਵਿੱਚ ਪੈਂਦੀ ਹੈ ਇਹ।
ਕੱਦ ਕੁੱਦ ਬੈਠ ਦਾ ਪੂਰਾ। ਹਾਂ, ਬੈਠ ਪੂਰੀ ਆ।
100 ਦੇ ਵਿੱਚੋਂ 70% ਨਸਲ ਆ ਜਾਂਦੀ ਐਰ ਸ਼ਹਿਰ ਦੇ ਵਿੱਚ ਮਿੱਤਰਾ। ਮਿਲਦਾ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਥਣ ਥੁਣ ਵਿਖਾਈ ਪੁੱਤ ਲੇਵਾ ਇਹਦਾ।
ਇਹ ਟੁੱਟੇ ਜਿਹੇ ਲੈਵਲ ਹੀ ਨਾ, ਜਦੋਂ ਟੁੱਟੇ ਜਿਹੇ ਲੈਵਲ ਆਉਂਦਾ, ਪੂਰੇ ਟਾਇਟ ਲੈਵਲ ਦੀ ਬੈਠ ਆ।
ਹਾਂ, ਫਿਕਸ ਆਰਡਰ ਦੀ ਵੈੜ ਆ ਹਨਾ, ਪੱਟਾਂ ਦੇ ਸਾਨਾਂ ਦਾ ਲੱਗਾ।
ਹਾਂ,
ਦੇਖੋ ਤੁਸੀਂ ਕਰਾਂ ਚਿਚੜਾਂ ਵਾਲੀ ਦਵਾਈ ਮਾਰਦੇ ਆ, ਦੇਖੋ ਚਾਈਆਂ ਚ।
ਨਹੀਂ ਟੀਕਾ ਲਵਾਤਾ ਤਾਂ ਹੀ ਉਹ ਹੁਣ ਟੀਕਾ ਲਾਤਾ।
ਹੂੰ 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 ਦਵਾ ਤਾਂ ਠੀਕ ਹੈ ਬਾਈ। ਤੇ ਇਹ 62,000 ਕੇ ਕਾਰਡ ਹੈ ਮਾਰ ਦੇਣ ਬਾੜ ਮਾਨਤਾ ਇਹਦੇ ਵਿੱਚੋਂ।
ਨਹੀਂ, 62,000 ਰੁਪਇਆ ਮਾੜਾ ਮੋਟਾ ਜਾਊਗਾ, ਬਾਹਰ ਚੋਂ ਬਾਹਲਾ ਨਹੀਂ ਲੰਮਾ ਜਾ।
ਠੀਕ ਆ ਬਾਈ। ਨਹੀਂ ਹਾਂ, ਰੇਟ ਵੀ ਤੇਰਾ ਠੀਕ ਹੈ ਆ ਬਾਈ।
ਆਪਾਂ ਉਹਨੇ ਕੀ ਮੰਗੇ ਜਿਹੜੇ ਲੈਣ ਦੇਣ ਵਾਲੇ ਆ।
ਫਿਰ ਇਹਦੀ ਕੀ
ਇਹ ਥੱਲੇ 14 ਕਿਲੋ ਤੇ ਦੂਜੇ ਸੂਏ ਵੈੜ ਆ, ਇਹਦਾ ਬੱਚਾ ਹੈ ਨਹੀਂ ਆ ਬਈ।
ਇਹਦਾ ਬੱਚਾ ਬਾਈ ਹੈ ਨਹੀਂ ਹੈ? ਇਹ ਗੱਬਣ ਗੁੱਬਣ ਕੋਈ ਬਾਈ?
ਬਈ ਗੱਭਣ ਹੁੰਦੀ ਜੀ, ਮੈਂ ਕਰਾਈ ਨਹੀਂ ਗੀ, ਮੈਂ ਸਿਰਫ ਇਕੱਲੇ ਦਵਾਈ ਭਰਾਤੀ।
ਹੂੰ ਹੂੰ ਮੋੜ ਦੇ।
ਮੈਂ ਕਿਹਾ ਗਾਉਂ ਆਈ ਆਪਾਂ ਕਿਵੇਂ ਆ ਬਾਟਰ ਮੈਂ ਕਿਹਾ ਅਗਲੀ ਹੀਟ ਡਾਕਟਰ ਦਾ ਟੀਕਾ ਦਵਾਈ ਮੈਂ ਭਰਾਈ ਆ।
ਦਵਾਈ ਭਰਾਤੀ ਇਹਦੀ। ਠੀਕ ਆ ਬਾਈ। ਤੇ ਇਹਨੇ ਬਾਈ ਮਨਾ ਹੁਣ ਇਹਨੂੰ ਸੂਈ ਨੂੰ ਕਿੰਨੇ ਕੁ ਟਾਈਮ ਹੋ ਗਿਆ ਹੋਊਗਾ?
ਇਹਨੂੰ ਬਈ ਸਹੀ 6 ਮਹੀਨੇ ਹੋਏ ਸੂਈ ਨੂੰ ਯਾਰ।
6 ਮਹੀਨੇ ਹੋ ਗਏ ਸੂਈ ਨੂੰ। ਠੀਕ ਆ ਬਾਈ, ਠੀਕ ਆ ਬਾਈ।
14 ਕਿਲੋ ਤਾਂ ਹੁਣ ਹੈਗਾ ਇਹ ਥੱਲੇ। ਬੰਦੇ ਨੇ ਵੱਛੀ ਲਾ ਲਈ ਮੋਰ, ਸਿੱਧੀ ਦੱਸਾਂ ਗੱਲ ਮੈਂ ਤੈਨੂੰ।
ਅੱਛਾ, ਬੱਚੀ ਦਿੱਤੀ ਨਹੀਂ ਹੈ,
ਹਾਂ, ਦੁੱਧ ਸੀਗਾ ਗਾਂ ਥੱਲੇ 16 17 ਕਿਲੋ, ਦੋ ਦਿਨ ਉੱਪਰ ਕਰੀ ਡਾੜ ਹੀ ਪਈ ਗਈ ਆ।
ਬੱਚੀ ਦਾ ਉੱਪਰਾ ਕਰ ਗਈ। ਤੇ ਉਹ ਚੋਣ ਚਾਣ ਨੂੰ ਠੰਡੀ ਬਾਈ?
ਚੋਣ ਚਾਣ ਬਹੁਤ ਚੰਗਾ, ਮੱਝਾਂ ਵਰਗੀ ਚਵਾਈ ਇਹਦੀ, ਚੋਣ ਚਾਣ ਬਹੁਤ ਠੰਡੀ
ਇੱਕ ਗੱਲ ਹੋ ਗਈ, ਗਰਮੀ ਇਹ ਵੀ ਨਹੀਂ ਮਨਾਉਂਦੀ ਹਨਾ, ਘਰੇ ਰੱਖਣ ਵਾਲੇ ਬੰਦੇ ਲਈ ਗਹਿਣਾ ਹੈ।
ਆ। ਜਿਵੇਂ ਮਰਜ਼ੀ ਕੋਈ ਹੱਥ ਫੇਰੀਏ ਤੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲੇ, ਜੇ ਮਰਜ਼ੀ ਲਵੇ, ਕੋਈ ਚੱਕਰ ਹੀ ਨਹੀਂ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ 40,000 ਮੁੱਲ ਆ,
40,000 ਮੁੱਲ ਹੈ, ਮਾਨਤਾਨ ਹੋ ਜੂ ਇਹਦੇ ਵਿੱਚ।
ਹੋ ਜਾਊਗਾ।
ਜੇ ਕੋਈ ਦੁੱਧ ਵਾਲਾ ਕਹੇ ਵੀ ਦੋਵੇਂ ਭਰਾ ਅਮਨ ਬਾਈ ਅਸੀਂ ਵੀ ਵੇਚਣੀਆਂ ਦੋਵੇਂ ਗਾਈਆਂ ਦੇ ਚੜਾ, ਤੇ ਦੋਵੇਂ ਗਾਈਆਂ ਦਾ ਤੂੰ ਕਿੰਨਾ ਠਾਵਾ ਕਰ ਲੇਗਾ?
ਹਾਂ, ਕੋਈ ਜੋ ਮਰਜ਼ੀ ਲੈ ਲੈ ਜਾ, ਲੈ ਜਾ,
ਮੰਨ ਲਾ ਉਵੇਂ ਦੋਵਾਂ ਗਾਈਆਂ ਦਾ 1,02,000 ਬਣਦਾ,
ਲੱਖ ਛੱਡ ਦਾਂਗੇ 2000 ਹੋਰ ਯਾਰ,
ਲੱਖ ਦੇ ਦੋ ਹੀ ਛੱਡੇਂਗੇ
ਉਹ ਮੌਕੇ ਤੇ ਕਰ ਲਾਂਗੇ ਮਾੜਾ ਮੋਟਾ ਰਾਣਾ ਵੀਰਾ।
ਫਿਰ ਠੀਕ ਆ। ਮੈਂ ਵੀ ਮਿੱਤਰੋ ਜੋੜਾ ਲੈਣ ਦੇ ਵਿੱਚ ਤੁਹਾਡੀ ਵੱਡੀ ਛੋਟ ਹੋ ਜੂਗੀ ਕਰਮ ਵਾਲੀਆਂ ਦੇ ਵਿੱਚ। ਆਹ ਵੈੜਤ ਪਹਿਲਣ ਸੂਈ ਆ ਲਾਲ, ਉਹਦਾ ਬੱਚਾ ਹੈ ਨਹੀਂ, 6 ਮਹੀਨਿਆਂ ਦੀ ਸੂਈ ਆ, ਦਵਾਈ ਭਰਾਤੀ ਆ, ਬਿਲਕੁਲ ਸੱਚਾਈ ਦੱਸੀ ਆ ਜਿਹੜੀ ਤੁਹਾਨੂੰ ਹੈਗੀ। ਵੱਛੀ ਜਿਨ੍ਹਾਂ ਤੋਂ ਲਈ ਉਹਨਾਂ ਨੇ ਨਹੀਂ ਦਿੱਤੀ। ਫੇਸ ਕੁਆਲਿਟੀ ਵੇਖੋ ਤੁਸੀਂ ਕਿੱਡੀ ਚੰਗੀ ਆ ਵੈੜ ਦੀ ਯਾਰ ਹਨਾ, ਮੂੰਹ ਬਹੁਤ ਸੋਹਣਾ ਹਨਾ, ਤੇਰੇ ਵਰਗੀ ਆ ਜਮਾਂ ਹੀ ਗੋਲ ਮੋਲ ਹਨਾ ਬਾਈ ਅਮਨਦੀਪ।
ਦੂਜਾ ਸੂਆ ਸੂਈ ਵੀ ਆ ਬੈੜੇ।
ਤੇ ਇਹ ਸੀਗੇ 5 ਜਾਨਵਰ ਬਾਈ ਦੇ, ਤੇ ਇਹਨਾਂ 5 ਜਾਨਵਰਾਂ ਨੂੰ ਖਰੀਦਣ ਲਈ ਸ਼ਹਿਰ ਕੋਟਕਪੂਰਾ ਬੱਸ ਅੱਡੇ ਦੇ ਨਜ਼ਦੀਕ ਚੋਪੜੇ ਮੁਹੱਲੇ ਦੇ ਵਿੱਚ ਆਉਣਾ ਪੈਣਾ।
ਬਈ ਮਹਾਰਾਜ ਸਾਰੇ ਦੇ ਕੈਮਰਾ ਥਾਣਾ ਤੁਹਾਨੂੰ ਦੇ ਮਾਰਦੀ, ਅਗਲਾ ਮੁੰਡੇ ਕਹਿੰਦਾ ਕਿਹੜੀ ਕਹਿੰਦਾ ਵੱਧ ਕਰ ਉੱਚਾ ਨੀਵਾਂ, ਜੋ ਇੱਕ ਸਾਰੇ ਦਿਖਾ ਦੇ ਕਿਸੇ ਦਾ ਉੱਚਾ ਨੀਵਾਂ ਥਾਣਾ ਹੋਵੇ ਤਾਂ।
ਲੈ ਵੀ ਇੱਕ ਵਾਰੀ ਕੈਮਰਾ ਮਾਰ ਕੇ ਸਾਰਿਆਂ ਦੇ ਲੇਵੇ ਵਿਖਾ ਦੇ ਪੁੱਤ ਜਾਂਦੀ ਜਾਂਦੀ ਵੀਡੀਓ ਦੇ ਵਿੱਚ ਐਂਡ ਤੇ। ਆਹ ਵੇਖ ਲਓ ਤੋਕੜ ਗੱਭਣ ਆ, ਇਹਦਾ 65,000 ਮੁੱਲ ਆ। ਆਹ ਸੱਜਰ ਮੈਂ ਆ, ਇਹਦਾ 85,000 ਮੁੱਲ, ਦੂਜਾ ਸੂਆ ਝੋਟੀ ਆ। ਆਹ ਦੁੱਧੋਂ ਟਰਾਈ ਆ, 8ਵਾਂ ਮਹੀਨਾ 20 ਤਰੀਕ ਨੂੰ ਲੱਗਣਾ, ਇਹਦਾ ਵੀ 65,000 ਮੁੱਲ ਆ।
ਆਹ ਕੱਟੀ ਆ ਇੱਕ ਕੱਟੀ ਆ,
ਤੇ ਆਹ ਗਾਈਆਂ ਦੋਵੇਂ ਮਿੱਤਰੋ, ਤੇ ਆਹ ਬਾਈ ਕੱਟੀ ਰਹਿ ਗਈ ਇੱਕ ਬਾਈ ਸਾਡੀ। ਇਹ
ਇੱਕ ਸਾਲ ਦੀ ਕੱਟੀ ਆ ਤੇ ਕੱਟੀ ਉਹਦੇ ਵੇਖ ਮਾਰ ਕੇ ਦੇਖ ਥੱਲੋਂ ਕੱਟੀ ਵੇ ਤੇ ਨਾ
ਦੇਣੀ ਕਿੰਨੇ ਦੀ ਅਮਨ ਦੀ ਬਾਈ? ਹੈ ਬਾਈ ਅਮਨ, ਇਹ ਕਿੰਨੇ ਦੀ ਦੇ ਦਈਏ?
ਇਹ ਲੈਣ ਦੇਣਗੇ ਮੁੱਲ ਕਰਾਈ
ਐ ਬਾਈ ਐ ਕਰਦੇ ਜੇ ਵੀ ਮੰਨ ਲਾ ਵੀਡੀਓ ਸ਼ੇਅਰ ਕਰਨਗੇ ਉਹਨਾਂ ਭਰਾਵਾਂ ਦੇ 18,000 ਦੀ ਸਿਰਫ, ਮੁੱਕਰ ਨਾ ਜਾਈ ਬਾਅਦ ਚ ਕਵੇ ਵੀ ਨਹੀਂ ਹੈ।
18,500 ਦੇ ਦੇ। ਨਹੀਂ, ਜਾਇਜ਼ ਰੇਟ ਮੰਗਿਆ ਤਾਂ ਕੋਈ ਲੋਕਾਂ ਨੂੰ 20 ਨਹੀਂ ਮੰਗਿਆ, 21 ਹੈ 18.5 ਚੋਂ
ਹਾਂ ਬਸ ਠੀਕ ਹੈ, 18,000 ਮਾਨਤਨ ਕਰ ਦੇਂਗੇ ਨਾ? ਮਾਨਤਾ ਕਰ ਦੇਂਗੇ 18 ਚੋਂ।
1800 500 ਪਹਿਲਾਂ ਕਢਾਈ ਜਾਂਦਾ
ਐ ਨਾ ਕਰ ਯਾਰ, ਕਿੰਨਾ ਛੱਡੇਗਾ? 3 ਛੱਡੇਗਾ, 4 ਛੱਡੇਗਾ, 5 ਛੱਡੇਗਾ?
500
5000 ਹਜ਼ਾਰਾਂ 'ਚ ਗੱਲ ਕਰਿਆ ਕਰ, ਸੌਵਾਂ 'ਚ ਨਾ ਮੇਰੇ ਨਾਲ ਕਰ।
ਹਜ਼ਾਰ ਹਜ਼ਾਰਾਂ ਦੇ 18,000 ਚ ਕੀ ਜਾਂਦਾ।
ਹੈਂ ਕਿੰਨੇ ਦਾ ਫਿਰ, ਕਿੰਨੇ ਹਜ਼ਾਰ ਛੱਡੇ?
ਮਾਨ ਤਨ ਕਰਦਾ ਕੋਈ ਨਹੀਂ
ਆਹ ਵੇਖ ਆਹ ਬੰਦਾ ਵੇ ਮੂੰਹ ਐ ਮਾਰੀ ਜਾਂਦਾ, ਮੈਂ ਕਿਹੜਾ ਖੋਲੀ ਜਾਨਾ ਪਿਆ ਯਾਰ।
ਕੋਰ ਦੇ
ਹਾਂ ਬਾਈ ਫਿਰ ਨੰਬਰ 9419 9419 9419 614 61, ਠੀਕ ਹੈ।
61 4 61 61 4 61 61 4 61।
ਇਸ ਨੰਬਰ ਤੇ ਮਿੱਤਰੋ ਤੁਸੀਂ ਫੋਨ ਲਾ ਕੇ ਵਾਟ ਤੈਅ ਕਰਨੀ ਹੈ। ਧੰਨਵਾਦ।